ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਤੇ ਆ ਮੋਹਰਾਂ ਦਾ ਨਗੀਨਾ ਫਿਰ ਕਿੱਥੇ ਹਰਿਆਣੇ ਹਰਿਊਣੇ ਜਾ ਵੜਿਆ ਅੱਜ ਓਏ?
ਨਹੀਂ, ਆਪਣੇ ਆ ਏਰੀਏ 'ਚ ਲੈ ਲਿਆ। ਹਾਂਜੀ ਹਾਂਜੀ, ਇੱਥੇ ਹਰਿਆਣਾ ਸੰਧੂ ਸਾਹਿਬ।
ਅੱਛਾ, ਐਵੇਂ ਲੋਕ ਭੱਜੇ ਫਿਰਦੇ ਆ। ਹਾਂ, ਵੀਹ ਕਿਲੋ ਵਾਲੀ ਮੈਂ,
ਹਾਂਜੀ ਹਾਂ, ਵੀਹ ਕਿਲੋ ਵਾਲੀ।
ਕਿਆ ਬਾਤ ਆ, ਦਿਨ ਕੱਢਦੀ ਦਸ।
ਕਿਸੇ ਗੱਲੋਂ ਦੇਣਾ ਜੇ ਦਸ ਲੈ ਜਾਏਗੀ, ਕਿਸੇ ਗੱਲੋਂ ਨਹੀਂ ਕੁਸੀ ਕਰਮ ਵਾਲੀ।
ਮੈਂ ਨਾ ਯਾਰ ਵੀਰੇ ਆ ਕੇ ਵੇਖੇ ਕੋਲੇ ਖੜ ਕੇ ਮੈਂ ਦੇ ਮਗਰ ਹਨਾ, ਫੇਰ ਰੁਪਈਏ ਲਾਵੇ।
ਹਾਂ ਹਾਂਜੀ ਹਾਂਜੀ, ਕੱਲੀ ਜਾਊਗੀ, ਦੂਜੀ ਮੱਝ ਨਾਲ ਪਾਉਣ ਦੀ ਲੋੜ ਨਹੀਂ।
ਹਾਂ, ਜੇ ਉਹਦੇ ਕਹਿਣਾ ਵਾਂਗੂ ਵੀ ਦੋ ਰੱਖਣੀਆਂ ਤੇ ਇੱਕ ਹੀ ਚੰਗੀ ਆ।
ਹਾਂਜੀ ਹਾਂਜੀ
ਆਹ ਝੋਟੀ ਪਹਿਲਾਂ ਨਾ,
ਹਾਂਜੀ, ਇਹ ਪਹਿਲਾ ਸੂਆ ਸੂਣਾ ਕੱਟੀ ਨੇ।
ਕਿਆ ਬਾਤ, ਦਿਨ ਲੈਂਦੀ ਇਹ ਵੀ ਪੰਜ ਸੱਤ ਹਜੇ ਹਨਾ।
ਹਾਂਜੀ, ਇਹਦਾ ਮੁੱਲ ਆਪਾਂ ਛੋਟਾ ਜਿਹਾ ਕਰਤਾ ਪਚਾਸੀ ਹਜ਼ਾਰ।
ਆ ਸ਼ਾਰਟ ਚ ਵੀ ਦੱਸ ਦਈਏ ਪਚਾਸੀ ਹਜ਼ਾਰ, ਮੇਲਾ ਲੁੱਟਣ ਵਾਲੀ ਗੱਲ ਹੀ ਕਰਤੀ ਵੀ ਜੇ ਕੋਈ ਸੱਜਣ ਸਾਂਭਦਾ ਤੇ ਦੋ ਰੁਪਈਏ ਰਲਾ ਵੀ ਦੇਊਗੀ।
ਹਾਂਜੀ ਹਾਂਜੀ ਹਾਂਜੀ, ਲੱਖ ਮੰਗਦੇ ਹੋ ਜੀ।
ਤੇ ਆਹ ਤਾਂ ਬਾਬਾ ਜੀ ਫਿਰ ਬਿਲਕੁਲ ਤਾਜੀ ਸੂਈ, ਗਿੱਲੇ ਨਾੜੂਏ ਤੇ ਧਾਰਾਂ ਇਹਦੀਆਂ ਵੀ ਮਰਾਤੀਆਂ, ਜੇਰ ਪਾ ਕੇ ਹਟ ਗਈ।
ਹਾਂਜੀ, ਗਿੱਲੇ ਨਾੜੂ ਆਵੇ ਜੀ ਜੇ। ਹਾਂਜੀ, ਜੇਰ ਪਾ ਕੇ ਹੜੀ ਜੀ। ਹਾਂਜੀ।
ਠੀਕ ਆ, ਧੰਨਵਾਦ ਸੱਜਣੋ, ਇਹ ਵੀ ਸ਼ਾਰਟ ਵੀਡੀਓ।